ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ? ਬੜੇ ਮੈਸੇਜ ਆ ਰਹੇ ਨੇ, ਬੜੇ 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 ਜ਼ਿਆਦਾ ਮੈਸੇਜ ਆ ਰਹੇ ਨੇ ਤੇ ਮੈਸੇਜਾਂ ਦੇ ਜਵਾਬ ਵੀ ਦੇਣੇ ਬਣਦੇ ਆ ਵੀ ਜਿੱਦਾਂ ਜਿੱਦਾਂ ਮੈਸੇਜ ਆਉਂਦੇ ਆ, ਕਹਿੰਦੇ ਆ ਉੱਦਾਂ ਉੱਦਾਂ ਜਵਾਬ ਦੇਣੇ ਵੀ ਬਣਦੇ ਆ।
ਬਹੁਤ ਜ਼ਿਆਦਾ।
ਤੇ ਹੁਣ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਡੇ ਵੱਲੋਂ ਪਿਆਰ ਭਰੀ ਗੁੱਡ ਮਾਰਨਿੰਗ। ਤੇ ਸਾਰੇ ਜਾਣੇ ਇੰਨਾ ਪਿਆਰ ਕਰਦੇ ਹੋ ਤੇ ਇੰਨੀ ਸਪੋਰਟ ਕਰਦੇ ਹੋ, ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਤੇ ਇੰਨੀ ਸਪੋਰਟ ਕਰਨ ਵਾਲਿਓ, ਤੇ ਇੱਦਾਂ ਪਿਆਰ ਤੇ ਸਪੋਰਟ ਕਰਦੇ ਰਹੋ। ਤੇ ਕੁਐਸਚਨ ਬਹੁਤ ਜ਼ਿਆਦਾ ਆ ਤੇ ਆਨਸਰ ਘੱਟ ਆ, ਤੇ ਕੁਐਸਚਨ ਜ਼ਿਆਦਾ ਆਨਸਰ ਘੱਟ ਆ, ਤੇ ਕੁਐਸਚਨ ਦੇ ਨਾਲ ਆਨਸਰ ਵੀ ਦਵਾਂਗੇ, ਆਨਸਰ ਨਾਲ ਕੁਐਸਚਨ ਵੀ ਦਵਾਂਗੇ। ਠੀਕ ਨਹੀਂ ਮੈਨੂੰ? ਠੀਕ ਆ ਨਹੀਂ? ਤੇ ਬਾਕੀ ਬਲੌਗ ਨਾਲ ਬਣੇ ਰਹੋ। ਅੱਜ ਬਹੁਤ ਹੀ ਇੰਪੋਰਟੈਂਟ ਗੱਲ ਕਰਨੀ ਆ ਤੇ ਇੱਕ ਬਹੁਤ ਹੀ
ਮੰਨੂ ਲੰਮੇ ਪੈ ਕੇ ਪੁੱਤ ਦੁੱਧ ਪੀਦਾ।
ਇੱਕ ਬਹੁਤ ਹੀ ਜ਼ਿਆਦਾ ਕੁਐਸਚਨ ਜਿਹੜਾ ਤੁਹਾਨੂੰ ਰੋਜ਼ ਆਉਂਦਾ ਸੀ, ਉਹਦਾ ਆਪਾਂ ਤੁਹਾਨੂੰ ਅੱਜ ਜਵਾਬ ਦਵਾਂਗੇ। ਬਣੇ ਰਹੋ ਬਲੌਗ ਦੇ ਨਾਲ, Bikram Vlogs Vlogs.
Vikram vlog.
ਤੇ ਬਹੁਤ ਹੀ ਸਾਰੇ ਇਦਾਂ ਦੇ ਲੋਕ ਵੀ ਹੁੰਦੇ ਆ ਵੀ ਜਿਹੜੇ ਮਤਲਬ ਆਪਣੀ ਜਿਹੜੀ ਔਕਾਤ ਆ ਟਾਈਮ ਨਹੀਂ ਦਿਖਾ ਦਿੰਦੇ ਆ। ਸੋ ਸਾਡੇ ਨਾਲ ਵੀ ਉਹੋ ਜਿਹਾ ਬਹੁਤ ਕੁਝ ਹੋ ਗਿਆ ਆ ਤੇ ਬਾਕੀ ਹੁਣ ਤਾਂ ਸੋਚਣਾ ਹੀ ਬੰਦ ਕਰ ਦਿੱਤਾ ਆ। ਤੇ ਚਲੋ ਕੀ ਕਹਿਣਾ ਕਿਸੇ ਨੂੰ, ਤੇ ਅੱਜ ਕੱਲ੍ਹ ਕਿਸੇ ਦਾ ਕਰਨਾ ਚਾਹੀਦਾ ਹੀ ਨਹੀਂ ਹੈਗਾ, ਠੀਕ ਨਹੀਂ?
ਟੈਨਸ਼ਨ ਫ੍ਰੀ ਰਹੋ।
ਬਹੁਤ ਯਾਰ ਲੋਕ ਇੱਦਾਂ ਦੇ ਆ ਵੀ ਜਿਹਨਾਂ ਨੇ ਸਾਨੂੰ ਇੰਨਾ ਕੁ ਜ਼ਿਆਦਾ ਮਤਲਬ ਮਤਲਬ ਕੱਢ ਕੇ ਛੱਡਣ ਵਾਲੇ ਲੋਕ ਦੁਨੀਆ 'ਤੇ ਬਹੁਤ ਜ਼ਿਆਦਾ ਆ। ਸੋ ਬਚ ਕੇ ਰਹੋ, ਆਪਣਿਆਂ ਤੋਂ ਬਚ ਕੇ ਰਹੋ, ਬੇਗਾਨਿਆਂ ਨਾਲ ਰਹੋ ਵਧੀਆ। ਬੇਗਾਨੇ ਚੰਗੇ ਆ ਆਪਣਿਆਂ ਨਾਲੋਂ, ਆਪਣਿਆਂ ਤੋਂ ਰਹੋ ਬਚ ਕੇ, ਠੀਕ ਨਹੀਂ?
ਸਹੀ ਗੱਲ ਆ।
ਹਾਂ, ਤੇ ਅੱਜ ਦਾ ਬਲੌਗ, ਮੰਮੀ ਕਿੱਥੇ ਆ? ਮੰਮੀ ਆਈ ਮਾੜਾ ਇੱਧਰ ਨੂੰ। ਹਾਂਜੀ, ਕੱਲ੍ਹ ਨੂੰ ਹੈਗਾ ਮੇਰਾ birthday. ਆਪਾਂ ਆ ਗਏ ਆ ਬਾਜ਼ਾਰ, ਬਾਜ਼ਾਰ ਲਿਆਉ- ਲੈਣਾ ਥੋੜ੍ਹਾ ਜਿਹਾ ਸਮਾਨ ਤੇ ਆਪਾਂ ਆ ਗਏ ਆ ਬਾਜ਼ਾਰ, ਭੋਪਰ ਦੇ ਬਾਜ਼ਾਰ 'ਚ ਆ ਗਏ ਆ ਤੇ birthday ਦਾ ਲੈਣਾ ਥੋੜ੍ਹਾ ਜਿਹਾ ਸਮਾਨ।
birthday ਦੀਆਂ ਹੋ ਗਈਆਂ
ਸਮਾਨ ਸਮੂਨ ਲੈਂਦੇ ਆ ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ, ਤਿਆਰੀਆਂ ਕਰਦੇ ਆ, ਬਣੇ ਰਹੋ ਬਲੌਗ ਨਾਲ।
ਤਿਆਰੀਆਂ ਕਰੀ ਜਾਓ, ਖਿੱਚੀ ਜਾਓ।
ਹਾਂ ਮੰਨੂ, ਆ ਗਏ ਬਾਜ਼ਾਰ 'ਚ?
ਮੰਨੂ
ਬਾਜ਼ਾਰ 'ਚ ਆ ਗਏ, ਭੋਪਰ ਦੇ ਬਾਜ਼ਾਰ 'ਚ। ਹੈਂ ਕੀ?
ਫਰੂਟ ਰੱਖਣ ਲਈ।
ਅੱਛਾ, ਉਹ ਕਿੱਥੇ ਆ? ਮੋਟਰਸਾਈਕਲ ਲਾਇਆ ਉਹ ਸੌਰਵ ਪਹੁੰਚਿਆ ਹੀ ਨਹੀਂ ਹੈਗਾ ਹਜੇ, ਉੱਧਰ ਹੀ ਰਹਿ ਗਿਆ। ਉਹ ਆ ਜਾ, ਉੱਧਰ ਘੁੰਮਣ ਦਿਆ। ਹੈਂ, ਆ ਆ ਆ ਭਾਈ, ਫਰੂਟ ਰੱਖਣ ਨੂੰ ਇਹ ਕੀ ਰੱਖਣ ਨੂੰ? ਫਰੂਟ ਆ ਜਾਂਦੇ ਨਾ। ਕਿੰਨੇ ਦੀ ਹੈ ਭਾਈ ਇਹ? ਦੋ ਸੌ ਦੀ ਆ। ਚੱਲ ਪਹਿਲਾਂ ਬਾਜ਼ਾਰ ਜਾਈਏ ਭਾਈ। Thank you. ਓਏ ਡੋਡੋ।
ਅੰਦਰ ਆ ਆ ਜਾ, ਇੱਥੋਂ ਲੈਂਦੇ ਆਪਾਂ ਸਮਾਨ ਹਨਾ।
ਹੋਰ।
ਆਹ ਦੇ ਕਿੰਨਾ ਆ, ਦੇ ਆ ਜਾ। ਉਹ ਦਿਓ ਜੀ, ਹੈਪੀ ਬਰਥਡੇ ਵਾਲਾ ਹੈਗਾ, ਹੈਪੀ ਬਰਥਡੇ ਵਾਲਾ ਦੇ ਦਿਓ ਇੱਕ, ਹੈਪੀ ਬਰਥਡੇ ਵਾਲਾ ਦਿਓ। ਆਹ ਕੀ ਹੋਊ?
ਕ੍ਰਿਸਮਸ।
ਵਾਓ, ਦਿਓ ਜੀ ਪੂਰਾ ਹੈਪੀ ਬਰਥਡੇ ਵੱਡਾ ਹੀ ਹੁੰਦਾ ਹੈ। ਹੋਰ ਕੀ ਲੈਣਾ ਹੈ? ਹੈਂ? ਆ ਬਲੂਨ ਦਾ ਪੈਕਟ ਦੇ ਦਿਓ ਇੱਕ। ਇੱਕ ਬਲੂਨ ਲੈ ਲੈਂਦੇ ਨਾ, ਇੱਕ ਹੈਪੀ ਬਰਥਡੇ ਲੈ ਲਿਆ।
ਹਾਂਜੀ।
ਹਾਂਜੀ, ਮਿਰਚ ਦੇ ਦਿਓ। ਇੱਕ ਬਲੂਨ ਲੈ ਲੈਂਦੇ ਬਸ।
ਫੈਨ ਫੋਲੋਵਰ ਆ ਗਏ ਆ ਲਾਗੇ।
ਨੰਬਰ ਚਾਹੀਦਾ? ਇੱਕ ਆਹ ਲੈ ਲਿਆ ਦੇ, ਇਹਨੂੰ ਜ਼ੋਰ ਨਾਲ ਖਿੱਚੋ।
ਹੈਗੀ ਆ।
ਡਬਲ ਟੇਪ ਚਾਹੀਦੀ ਸੀ।
ਹਾਂ, ਸਹੀ ਆ।
ਹੂੰ।
ਇਹ ਲੱਗਣੀ ਨਹੀਂ।
ਆਂਟੀ, ਲੱਗਣੀ ਨਹੀਂ ਹੈ, ਡਬਲ ਟੇਪ ਚਾਹੀਦੀ ਆ। ਡਬਲ ਟੇਪ ਨਹੀਂ ਪਈ ਉੱਪਰ?
ਨਹੀਂ,
ਉਹ ਦੇ ਦੋ, ਮੈਂ ਦੇਖ ਲਈ। ਇੰਨੀ ਕੁ ਬਹੁਤ ਆ। ਇੱਕ ਡਬਲ ਟੇਪ ਹੋਰ ਬਸ। ਆਂਟੀ, ਮਨਵੀਰ ਉਹ ਚਲ ਗਿਆ, ਆਉਂਦਾ ਨਹੀਂ ਕਿਸੇ ਤੋਂ ਇਹ। ਦੋ ਸੌ ਦਾ ਆਂਟੀ ਦਾ, ਆਂਟੀ ਡੇਢ ਸੌ ਦਾ। ਆਹ ਹੈਪੀ ਬਰਥਡੇ ਵਾਲਾ। ਹਾਂ,
ਲੈ ਲਓ ਦੀਦੀ, ਚੱਕ ਲੈ ਸਮਾਨ ਸਹੀ ਆ। ਇਹ ਕੀ ਲੈਣਾ?
ਚੱਲ ਚੱਲ ਦੀਦੀ ਦੇ ਔਰ ਔਰ ਉਧਰ ਦੀਦੀ ਇੱਥੇ ਹੀ ਭਰਾਵਾ। ਠੀਕ ਆ, ਖਿੱਚਦੀ ਆ ਉਹਦਾ ਨਾ।
ਵਿੱਚ ਤੇ ਖਿੱਚ ਵੀ ਨਹੀਂ ਹੁੰਦੀ ਹੈਗੀ।
ਮੇਰੇ ਫੋਨ ਤੇ ਕੀ ਕੀ ਹੋ ਗਿਆ?
ਮੱਛੀ ਨਹੀਂ ਹੁੰਦੀ ਹੈਗੀ।
ਇੱਕ ਮਿੰਟ,
ਆਂਦੀ ਆ, ਦੇਖੀ ਬੜੇ
ਨਹੀਂ ਖਿੱਚ ਹੁੰਦੀ।
ਮੈਂ ਦੇਖ, ਖਿੱਚ ਨਹੀਂ ਹੁੰਦੀ।
ਨਹੀਂ ਉਹ। ਲਓ ਜੀ, ਉਧਰੋਂ ਦੁਕਾਨ ਤੋਂ ਫ੍ਰੀ ਹੋ ਕੇ ਅੱਗੇ ਜਾਣ ਦੀ ਤਿਆਰੀ।
ਕੀ ਖਾਣਾ? ਕੀ ਖਾਣਾ?
ਅੱਗੇ ਦੇਖੋ।
ਖਾਣਾ ਆ ਕੀ ਖਾਂਦੇ ਪਾ ਹੈ ਤੋ ਆ ਜਾ।
ਹੂੰ ਹੂੰ। ਚਲੋ ਚਲੋ ਮਹਾਰਾਜ।
ਭਾਜੀ, ਕਿੱਦਾਂ ਜੀ? ਵਧੀਆ ਜੀ।
ਦੇਖੋ ਪਾਰਟੀਆਂ ਤਿਆਰ ਹੈ।
ਉਹ ਆਈ ਮੈਂ ਕਿਹਾ ਪ੍ਰੀਤ ਕਹਿੰਦੀ ਉਹ ਵਾਲਾ ਰੰਗ ਦੇ ਕਿੱਦਾਂ ਦਾ ਉਹ ਵਾਲਾ, ਤੈਨੂੰ ਲੈ ਦੇਵਾਂ ਵਾਲਾ?
ਮੈਨੂੰ ਨਹੀਂ ਚਾਹੀਦਾ।
ਅੱਜ ਮੈਂ ਕਹਿਣ ਦਿਆਂ ਲੈ ਲਾ।
ਨਹੀਂ ਨਹੀਂ ਨਹੀਂ।
ਹੈਂ ਦੱਸ, ਪਾਗਲ ਲੈ ਲਾ, ਵਧੀਆ ਆ।
ਹਾਂ, ਕਹਿੰਦੇ ਅੱਜ ਮੈਂ ਕਹਿੰਦਾ ਲੈ ਲਾ।
ਦੱਸ ਤਾਂ ਉਹ ਕਲਰ ਵਧੀਆ, ਉਹ ਲੈ ਲੈਂਦਾ।
ਨਹੀਂ ਨਹੀਂ।
ਦਸ ਉਹ ਨਹੀਂ ਲੈ ਦੂੰਗਾ। ਹਾਂਜੀ ਲੋ ਜੀ, ਆਪਾਂ ਬਾਜ਼ਾਰ ਚੋਂ ਹੋ ਗਏ ਆ ਵਿਹਲੇ, ਫ੍ਰੀ ਹੋ ਗਏ ਬਾਜ਼ਾਰ ਚੋਂ।
ਫਰੀ।
ਮੋਟਰਸਾਈਕਲ ਲਿਆ ਕੱਢ ਕੇ ਉੱਥੋਂ ਜਾ, ਜਿਹੜਾ ਸਮਾਨ ਲੈਣਾ ਆਪਾਂ ਲੈ ਲਿਆ।
ਕਿਉਂਕਿ ਅਸੀਂ ਥੋੜਾ ਜਿਹਾ ਸਮਾਨ ਲੈਣਾ ਸੀ।
ਜਾ ਮੋਟਰਸਾਈਕਲ ਲੈ ਕੇ ਆ ਸੌਰਵ ਉੱਥੋਂ, ਆ ਜਾ।
ਮੰਨੂ ਚੱਲੀਏ?
ਮੰਨੂ ਚਲੀਏ ਘਰੇ?
ਮੰਨੂ ਦਾ ਤਾਂ ਦਿਲ ਨਹੀਂ ਸੀ ਕਰਦਾ ਜਾਣ ਨੂੰ।
ਉਹ ਨੰਨੂ ਏ, ਨੰਨੂ ਇੱਧਰ ਆ, ਇੱਧਰ ਆਓ, ਇੱਧਰ ਆ, ਆ ਜਾ।
ਨੰਨੂ, ਪਾਪਾ ਦੀ ਗੱਲ ਤਾਂ ਸੁਣੋ। ਉਹ ਗੁੱਸੇ ਹੋਇਆ,
ਉਹ ਭਰਾਵਾ ਆ ਜਾ। ਲੈ ਗੁੱਸੇ ਹੋ ਕੇ ਇਕੱਲਾ ਹੀ ਚਲ ਗਿਆ।
ਗੁੱਸੇ ਹੋਇਆ ਦੱਸ।
ਮਨਵੀਰ ਲੈ ਤਾਂ ਮੈਂ ਫੜ ਕੇ ਲੈ ਗਿਆ ਇਹਨੂੰ, ਇਕੱਲਾ ਹੀ ਭੱਜ ਗਿਆ, ਗੁੱਸੇ ਹੋ ਗਿਆ।
ਗੁੱਸੇ ਹੋ ਗਿਆ ਜੀ ਓਏ।
ਆ ਜਾ, ਆ ਜਾ ਮੇਰੇ ਪੁੱਤ, ਆ ਜਾ, ਆ ਜਾ, ਆ ਜਾ। ਕੀ ਹੋਇਆ ਮੰਨੂ, ਕੀ ਹੋਇਆ? ਆ ਜਾ, ਗੁੱਸੇ ਹੋ ਗਿਆ ਜੀ। ਚੱਲ ਚਲਾ।
ਲਾਓ ਦਾਦੀ।
ਹਾਂਜੀ ਅਸੀਂ ਆ ਗਏ ਘਰੇ। ਬਾਈ ਮਾਰ ਦਾਦੀ ਨੂੰ।
ਆਵਾਜ਼ ਮਾਰ, ਆਵਾਜ਼ ਮਾਰ।
ਪਹਿਲਾਂ ਕਿੱਦਾਂ ਕਹਿੰਦਾ ਸੀ ਦਾਦੀ, ਗੁੱਸੇ ਹੋ ਗਿਆ। ਇਹਨੂੰ ਮੈਂ ਜੂਸ ਲਿਆ ਦੇਵਾਂ। ਚੱਲ ਇੱਥੋਂ ਲੈ ਇੱਥੇ ਫੜ ਕੇ।
ਨੰਨੂ, ਆਵਾਜ਼ ਮਾਰੀ।
ਕਹਿੰਦਾ ਦਾਦੀ, ਕਾਂ ਬੈਠਾ ਉੱਪਰ, ਕਾਂ ਬੱਲੇ ਬਨੇਰੇ ਤੇ। ਜੂਸ ਲਿਆਂਦਾ ਪਾਪਾ ਨੇ।
ਨਹੀਂ ਨਹੀਂ, ਉਹ ਕੀ ਹੋਇਆ ਸੀ? ਇਹਨੇ ਬਲੂਨ ਫੜਿਆ, ਬਲੂਨ ਫਟ ਗਿਆ।
ਹਾਂ
ਆਹੋ, ਇਹਨੇ ਏਦਾਂ ਹੱਥ ਰੱਖਿਆ, ਉਹ ਫਟ ਗਿਆ।
ਪੈਪ ਲਿਆਂਦੇ ਨੀ ਮੈਂ।
ਪਾਪਾ ਯੂਸ ਲੈ ਆਏ ਆ, ਪਾਪਾ ਯੂਸ।
ਮੈਨੂੰ ਕੀ ਆ ਜੂਸ ਲੈਣਾ?
ਡੂਟ ਡੂਟ।
ਇਹਨੂੰ ਕਹ ਸਟਿੰਗ
ਸ਼ੀ ਆ ਲੈ ਲੈ।
ਦਿੰਨੇ ਆ, ਰੁਕ ਜਾ।
ਪੇਪਰ ਹੀ ਬੜੇ ਖਤਰਨਾਕ ਲੱਗੇ ਉੱਤੇ ਹਨਾ,
ਕਰ ਦੇਣਾ, ਖੋਲ ਲਾ।
ਪਾਟੇ ਨੀ ਹੁੰਦੇ।
ਹਲ ਚਾਬੀ ਤੇ।
ਨਹੀਂ ਚਾਬੀ ਨਹੀਂ
ਮਨਵੀਰ, ਓਏ ਮਨਵੀਰ, ਕੀ ਲੈ ਕੇ ਆਂਦਾ ਪਾਪਾ ਨੇ?
ਦੇਖਦੇ ਪਹਿਲਾਂ ਕੌਣ ਖੋਲਦਾ, ਦੇਖਦੇ ਪਹਿਲਾਂ ਕੌਣ ਖੋਲਦਾ।
ਪਾਪਾ ਨੇ ਕੀ ਲੈ ਕੇ ਆਂਦਾ?
ਕਹਿੰਦੀ ਦੇ ਦੇ, ਕੌਣ ਖੋਲਦਾ ਪਹਿਲਾਂ? ਹੂੰ
ਭਾਬੀ ਨੇ ਖੋਲ ਵੀ ਦਿੱਤਾ ਉਹਨੂੰ।
ਉਹਨੂੰ ਆ ਲੈ,
ਖੁੱਲ ਵੀ ਗਿਆ ਵੇ।
ਉਹ ਦੇਖ, ਉਹ ਦੇ ਉਧਰ ਦੇਖ, ਪੀਣ ਦੇ ਆ ਨਾ ਉਹ।
ਇਹ ਆ ਤਾਂ ਖੁੱਲ ਗਿਆ, ਖੁੱਲ ਗਿਆ।
ਮੈਨੂੰ ਸਹੀ ਆ, ਮੈਨੂੰ ਠੀਕ ਆ, ਠੀਕ ਆ।
ਮਨਵੀਰ ਠੀਕ ਆ?
ਬੰਦ ਆ, ਆਹ ਬੰਦ ਆ ਰਿਹਾ, ਆਹ ਦੇਖੋ, ਆਹ ਦੇਖੋ, ਆਹ ਦੇਖੋ ਬੰਦ।
ਹਾਂ।
ਉਹ ਖੋਲ ਵੀ ਦਿੱਤਾ। ਕੀ ਦੇਣਾ ਈ ਉਹਨੂੰ ਮੁੰਡੇ ਨੂੰ?
ਹਾਏ ਹਾਏ, ਹੱਥ ਲਾਦਾ ਗੰਦਾ ਜਿਹਾ।
ਖੁੱਲਾ ਹੀ ਨਹੀਂ ਅਜੇ।
Thank you.
Thank you.
Welcome.
ਮੇਰੀ ਜੁੱਤੀ ਦੇਖੋ, ਇੱਕ ਇੱਧਰ ਨੂੰ ਆ ਤੇ ਇੱਕ ਭੋਗਪੁਰ ਨੂੰ ਤੇ ਕਦ ਬਣੂ।
ਆ ਲੋ ਜੀ, ਆਪਾਂ ਸਮਾਨ ਲਿਆਂਦਾ ਸਾਰਾ ਬਰਥਡੇ ਦਾ। ਮੰਮੀ ਮਕਾਨਾ ਫਲਾ ਕੇ ਦਿਖਾਉਂਗੀ। ਮੰਮਾ
ਏਦਾਂ ਨਹੀਂ ਆ, ਨਾ ਕਰਿਓ ਕਾਲੂ।
ਇਹ ਤਾਂ ਖਿੱਚ ਦੇਣਾ ਨਾ ਇਹਨੂੰ।
ਹਾਂ ਮੰਮਾ, ਲੋ ਪੀ ਲੋ।
ਪਹਿਲਾਂ ਟ੍ਰੇਨਿੰਗ ਲੈਣੀ ਪੈਣੀ ਇਹਦੀ ਚਲਾਉਣ ਦੀ।
ਕੱਲੂ ਮੇਰਾ ਬਰਥਡੇ, ਬਰਥਡੇ ਵਿੱਚ ਬਰਥਡੇ, ਕੱਲੂ ਮੇਰਾ ਬਰਥਡੇ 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 ਬਰਥਡੇ।
ਹਾਂ, ਭੰਗੜਾ ਪਾਉਂਦਾ ਹੁਣ ਜੂਸ ਲੈ ਕੇ। ਉਦੋਂ ਗੁੱਸੇ ਹੋ ਕੇ ਕੱਲਾ ਦੌੜ ਗਿਆ।
ਇੰਨੇ ਜ਼ਿਆਦਾ ਨਾ ਖਿਲਾਇਓ।
ਕਿਉਂ ਦੌੜਿਆ ਸੀ ਕੱਲਾ ਹੀ? ਗੁੱਸੇ ਹੋ ਕੇ ਕਿਉਂ ਗਿਆ ਸੀ ਮਨਵੀਰ? ਓਏ ਮਨਵੀਰ, ਗੁੱਸੇ ਹੋ ਗਏ ਨਾ ਉਦੋਂ। ਉਹ ਵਿਚਾਰੇ ਤੋਂ ਪੀਦਾ ਹੁੰਦਾ ਨੀ ਚੱਜ ਨਾਲ, ਖੋਲ ਦਿੰਦਾ ਮੈਂ ਡੋਲੀ ਜਾਂਦਾ ਉਹ ਡੋਲੀ ਦਾ ਉਹ।
ਹੈ ਆ ਦੇ
ਲੈ ਮਨਵੀਰ, ਮੈਂ ਕਰਾਂ, ਲੈ ਮੈਂ ਪਲਾਵਾਂ, ਐ ਮੈਂ ਪਲਾਵਾਂ।
ਉਹ ਦੇ ਮਨਵੀਰ ਭੂੰਬਾ
ਕੋ ਬਾਹਰ ਆ ਜਾ, ਹਵਾ ਚੱਲਦੀ ਆ। ਇੱਧਰ ਆ ਓਏ ਮਨਵੀਰ, ਇੱਧਰ ਆ ਬੇਟਾ, ਆ ਲਓ, ਪੀਓ।
ਲੈ, ਮੈਂ ਪਿਲਾਉਂਦਾ ਮੈਨੂੰ, ਮੰਮਾ ਨੂੰ ਨਹੀਂ ਪਿਲਾਉਣਾ ਹੁੰਦਾ, ਪਾਪਾ ਤੋਂ ਪੀਓ, ਠੀਕ ਆ? ਹਾਂ, ਉਹ ਉਹਨੂੰ ਅੱਧਾ ਫੜਾਉਂਦੇ ਸੀ, ਕਿੰਨੀ ਤੇਜ਼ ਆ। ਮੈਂ ਕਿਹਾ ਉਹ ਤਾਂ ਮੰਗਦੀ ਆ।
ਨਹੀਂ ਨਹੀਂ, ਯੰਮੀ।
ਹਲੋ ਹਲੋ
ਆ ਚੈਸ ਕਰੀਏ, ਚੈਸ ਚੈਸ ਕਰੀਏ, ਚੈਸ ਮਨਾ ਕਰੀਏ।
ਨੋ ਨੋ,
ਆਈ ਚੈਸ ਕਰਨੀ ਆ।
ਭੂੰਬੜਾ ਲੈਣ ਚਲ ਗਿਆ ਬਲੂਨ।
ਉਧਰਲਾ ਫੜਾ ਦੇ ਫਿਰ, ਕੈਸੇ ਤੂੰ ਕਰ ਲਾ। ਉਹਦਾ ਕੱਢੀ ਜਾਂਦੇ, ਉਹਦਾ ਅੱਧਾ ਤਾਂ ਕਮਾਈ ਜਾਂਦੀ ਆ ਤੇ ਇਹਨੂੰ ਇਹ ਆ ਵੀ ਆਹ ਵਾਲਾ ਉਧਰ ਚੱਲ ਜਾਵੇ ਕਿਸੇ ਵੀ ਘੜੀ 'ਚ। ਮੈਨੂੰ ਆਪਣਾ ਲੈ ਲਾ, ਇਹਨੇ ਫੜ ਲੈਣਾ। ਮੂੰਹ 'ਚ ਪਾ ਲਿਆ ਭਕਾਨਾ ਗੰਦਾ,
ਪਕਾਨ, ਇਹ ਕਹਿੰਦੇ ਕਿੱਦਾਂ ਪਕਾਨ।
ਭਕਾਨੇ ਨਾ ਮੂੰਹ 'ਚ ਪੱਧਰਾ। ਆਏ ਹਾਏ, ਮੂੰਹ ਤੇ ਦੇਖ ਕਿੱਦਾਂ ਲਾਲੀ ਮਿੱਟੀ।
ਓਏ ਵੀ ਯਾਰ, ਕੀ ਓਏ, ਇਹਦੇ ਕੱਪੜਿਆਂ ਤੇ ਵੀ ਲੱਗੀ ਜਾਂਦੀ ਆ ਉਹਦੇ।
ਭਕਾਨਾ ਚੱਕ ਲਿਆ ਇਹਨੇ। ਮੂੰਹ ਕੱਢ, ਚੱਲ ਪੀ ਹੋਰ ਵੀ, ਹੋਰ ਮੂੰਹ ਕੱਢ, ਮੂੰਹ ਕੱਢ, ਮੂੰਹ ਕੱਢ।
ਉਹਦੇ ਕੱਪੜੇ ਗੰਦੇ ਹੀ ਹੁੰਦੇ ਆ। ਬਿੱਕੂ।
ਦਾਦੀ ਨੂੰ ਪਿਲਾ ਦੇ ਬਾਕੀ, ਜਾ ਪਾ ਦੇ, ਪਾ ਦੇ, ਪਿਲਾ ਦੇ, ਪਿਲਾ ਦੇ।
ਦਾਦੀ ਨੂੰ ਨਹੀਂ ਬਣਾਉਣਾ, ਆਪ ਹੀ ਪੀਣਾ ਮੈਂ।
ਕਹਿੰਦਾ ਪਰੇ ਹੋ ਜਾਓ, ਬਸ ਕਰ ਨਹੀਂ ਫੋਨ। ਇੱਕ ਮੈਸੇਜ ਆਇਆ ਸੀ ਭਰਾਵਾ ਮੁੰਡੇ ਦਾ, ਤੇ ਉਹ ਵੀ ਗਾਲਾਂ ਗੂਲਾਂ ਕੱਢਦਾ ਪਿਆ ਸੀ ਕਮੈਂਟਾਂ ਦੇ ਵਿੱਚ। ਤੇ ਭਰਾ ਮੇਰਿਆ, ਪਹਿਲੀ ਗੱਲ ਤਾਂ ਅਸੀਂ ਜਵਾਬ ਦੇਣੇ ਕਰਤੇ ਬੰਦ, ਅਸੀਂ ਨਹੀਂ ਜਵਾਬ ਜਵੂਬ ਦੇਈਦੇ। ਮੇਰੇ ਵੱਲੋਂ ਭਾਵੇਂ ਤੂੰ ਅੱਜ ਫੇਰ ਬਲੌਗ ਦੇ ਵਿੱਚ ਕਮੈਂਟਾਂ ਕਮੈਂਟਾਂ 'ਚ ਗਾਲਾਂ ਕੱਢ ਲਈ, ਜੋ ਮਰਜ਼ੀ ਕੱਢ ਲਈ।
ਪਹਿਲੀ ਗੱਲ, ਜਦੋਂ ਤੁਸੀਂ ਕਮੈਂਟ ਦਾ ਜਦੋਂ ਤੁਸੀਂ ਕਮੈਂਟ ਕਰਦੇ ਆ ਨਾ ਵਲੌਗ ਦੇ ਵਿੱਚ, ਇੰਸਟਾਗ੍ਰਾਮ ਤੇ ਵੀ ਕਰਿਆ ਕਰੋ, ਫਿਰ ਤੁਹਾਨੂੰ ਜਵਾਬ ਮਿਲਣਗੇ ਉੱਥੇ।
ਹਾਂ, ਦੂਜੀ ਗੱਲ ਆਪਾਂ ਜਵਾਬ ਨਹੀਂ ਦੇਈਦਾ ਹੁਣ, ਨਿੱਲ ਕਰ ਦਿੱਤਾ, ਜਵਾਬ ਦੇਣੇ ਬੰਦ ਸਾਰਿਆਂ ਦੇ।
ਇਹਨਾਂ ਨੇ ਬੰਦ ਕੀਤੇ ਆ ਤਾਂ ਜਵਾਬ ਮੇਰੇ ਤੋਂ ਸੁਣੋਗੇ,
ਹਾਂ, ਮੈਂ ਨਹੀਂ ਦਿੰਦਾ ਹੁੰਦਾ ਜਵਾਬ। ਮੇਰੇ ਵੱਲੋਂ ਭਾਵੇਂ ਅੱਜ ਫੇਰ ਕਰ ਦਿਓ, ਕੋਈ ਚੱਕਰ ਨਹੀਂ ਹੈਗਾ। ਆਪਾਂ ਇੱਕ ਰਿਪਲਾਈ ਕਰਨਾ, thank you, ਬਸ। ਪਤਾ ਹੀ ਹੋਣਾ, ਸਾਰੇ ਜਣੇ ਬਲੌਗ ਦੇਖਦੇ ਆ, ਸਭ ਨੂੰ ਪਤਾ ਅਸੀਂ ਕੀ ਮੈਸੇਜ ਦਾ ਰਿਪਲਾਈ ਦੇਈਦਾ ਸੀ, ਲਿਖੀਦਾ thank you so much, ਬਸ ਖਤਮ। ਬਾਕੀ ਫਾਲਤੂ ਆਪਾਂ ਨਾ ਬੋਲਦੇ ਨਾ ਬੋਲਿਆ ਕਰੋ।
ਫਾਲਤੂ ਨਾ ਬੋਲਿਆ ਕਰੋ।
ਤੇ ਇੱਕ ਕਮੈਂਟ ਆਇਆ ਸੀ ਵੀ ਪ੍ਰੀਤ ਦਾ ਪਿੰਡ ਕਿਹੜਾ ਆ, ਪ੍ਰੀਤ ਦਾ ਘਰ ਕਿੱਥੇ ਆ, ਪ੍ਰੀਤ ਦਾ ਘਰ ਕਿੱਥੇ ਆ ਤੇ ਪ੍ਰੀਤ ਦਾ ਪਿੰਡ ਕਿਹੜਾ ਆ। ਤੇ ਇਹ ਆਪਾਂ ਤੁਹਾਨੂੰ ਅੱਜ ਦੱਸਦੇ ਆ ਜੀ ਪ੍ਰੀਤ ਦਾ ਘਰ ਕਿੱਥੇ ਆ ਤੇ ਪ੍ਰੀਤ ਦਾ ਪਿੰਡ ਕਿਹੜਾ ਆ। ਤੇ ਪ੍ਰੀਤ ਦਾ ਪਿੰਡ ਹੈਗਾ ਜੀ ਧੀਣਾ। ਧੀਣਾ ਪਿੰਡ ਹੈ ਜੀ, ਸਾਰਿਆਂ ਨੂੰ ਪਤਾ ਹੀ ਹੋਣਾ ਧੀਣਾ ਦਾ। ਧੀਣਾ ਪਿੰਡ ਆ ਪ੍ਰੀਤ ਦਾ, ਤੇ ਪ੍ਰੀਤ ਦਾ ਘਰ ਵੀ ਧੀਣਾ ਚ ਹੀ ਆ ਜੀ। ਬਹੁਤ ਜਾਣੇ ਮੈਸੇਜ ਕਰਦੇ ਸੀਗੇ ਤੇ ਪ੍ਰੀਤ ਦਾ ਪਿੰਡ ਪੁੱਛਦੇ ਪਏ ਸੀ, ਤੇ ਪ੍ਰੀਤ ਦਾ ਪਿੰਡ ਆਪਾਂ,
ਮੇਰਾ ਪਿੰਡ ਹੈਗਾ ਆ ਧੀਣਾ, ਤੇ ਹੁਣ ਮੇਰਾ ਪਿੰਡ ਹੈਗਾ ਭੋਗਪੁਰ।
ਹਾਂ, ਪਹਿਲਾਂ ਸੀਗਾ ਧੀਣਾ, ਹੁਣ ਹੈਗਾ ਭੋਗਪੁਰ।
ਹੁਣ ਮੇਰਾ ਪਿੰਡ ਹੈਗਾ ਭੋਗਪੁਰ।
ਹਾਂ ਮੰਮੀ ਤੂੰ ਵੀ ਇੱਧਰ ਨੂੰ ਆ ਜਾ,
ਮੇਰੀ
ਉਹ ਉੱਪਰ ਕਿ ਲਾ ਦੇਣਾ।
ਲਾਦੜਾ ਭੋਗਪੁਰ ਹੀ ਪੈਣਾ ਖੈਰ।
ਹਾਂ ਭੋਗਪੁਰ ਲਾਦੜਾ।
ਤੇ ਪ੍ਰੀਤ ਪਹਿਲਾਂ ਧੀਣਾ ਦੀ ਰਹਿਣ ਵਾਲੀ ਸੀ ਤੇ ਹੁਣ ਹੈਗੀ ਭੋਗਪੁਰ ਦੀ।
ਹਾਂ,
ਹੁਣ ਪੱਕੇ ਰਹਿੰਦੇ ਆ ਅਸੀਂ ਭੋਗਪੁਰ।
ਤੇ ਮੈਂ ਭੋਗਪੁਰ
ਪਹਿਲਾਂ ਸੀਗੀ ਪ੍ਰੀਤ ਧੀਣਾ ਦੀ, ਮਤਲਬ ਇਹਦੇ ਆਪਣੇ ਉੱਥੇ ਧੀਣਾ ਦੇ ਆ ਪਹਿਲਾਂ, ਆਪਣੇ ਪੀ ਮਾਪੇ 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 ਧੀਣਾ ਦੇ ਆ, ਤੇ ਹੁਣ ਪੇਕੇ ਹੈਗੇ ਆ ਲਾਦੜੇ ਦੇ। ਧੀਣਾ ਵਰਸਸ ਲਾਦੜਾ।
ਸਾਰੇ ਮੇਰੇ ਲਾਦੜੇ ਆ, ਇਹਨਾਂ ਨੂੰ ਕਹਿਣਾ ਨਹੀਂ ਆਉਂਦਾ।
ਮੈਨੂੰ ਕਹਿਣਾ ਨਹੀਂ ਆਉਂਦਾ, ਹੁਣ ਮੈਂ ਕੀ ਕਰਾਂ ਦੱਸ, ਕਹਿਣਾ ਨਹੀਂ ਆਉਂਦਾ, ਐਵੇਂ ਬੇਇੱਜ਼ਤੀ ਕਰੀ ਜਾਂਦੀ ਹੈ।
ਮੇਰੇ ਪੇਕੇ ਜਿਹੜੇ ਧੀਣਾ ਸੀ, ਸਾਰੇ ਮੇਰੇ ਲਾਦੜੇ।
ਪੇਕੇ ਕਿਹਾ ਮੈਂ, ਮਾਪੇ ਕਿਹਾ ਕਰ।
ਤੇ ਇਹਨਾਂ ਨੇ ਇਹ ਗੱਲ ਕਹੀ ਨਾ, ਸਾਰ ਕਹਿੰਦੇ ਪੇਕੇ ਵੀ ਭੋਗਪੁਰ। ਓਏ ਵੇਖੋ, ਓਏ ਮੰਮੀ ਨੂੰ ਲੈ ਗਏ।
ਪੰਜ ਸੌ ਰੁਪਏ ਦੇਣਾ ਜਾਂ ਨਹੀਂ ਮੈਨੂੰ? ਹਾਂ ਮੰਮੀ, ਝੂਟਾ ਕਿੱਦਾਂ ਲੱਗਾ? ਵਧੀਆ ਲੱਗਾ ਝੂਟਾ ਅੱਜ?
ਏਦਾਂ ਦੇ ਝੂਟੇ ਨਹੀਂ ਮੈਂ ਲੈਣੇ। ਆਹੋ ਵੇ।
ਮੰਮੀ ਕਹਿੰਦੀ ਮੈਨੂੰ ਝੂਟਾ ਝੂਟਾ ਚਾਹੀਦਾ, ਝੂਟਾ। ਮੈਂ ਝੂਟਾ ਦੇ ਦਿੱਤਾ,
ਸਾਹ ਮੇਰਾ ਇੱਥੋਂ ਰੁਕ ਗਿਆ ਪਤਾ। ਆਹ ਆਹ ਕੁੱਬਾ ਤੇਰਾ ਮੁੰਡਾ।
ਉੱਥੇ ਤੱਕ ਤਾਂ ਜਾ ਕੇ ਲਾਤਾ ਮੋਂਡਾ। ਹੋਰ ਫੇ ਬੁੱਗੜੀਏ,
ਬੜੀਏ।
ਸਵੀਟ ਹਾਰਟ ਮਿਸਟਰ ਕਿਨ ਵਾਲਾ। ਉਹ ਤਾਂ ਇੱਕੋ ਸਾਰੇ ਪੀਤੀ ਪੀਤੀ ਪੀਤੀ।
ਹਾਂਜੀ,
ਆਇਆ ਪ੍ਰੀਤ, ਇੱਥੇ ਬੈਠੀ ਕਰ ਲਈਏ ਗੱਲ ਜਿਹੜੀ ਕਰਨ ਵਾਲੀ, ਆ ਜਾ।
ਹਾਂਜੀ, ਤੇ
ਕਹਿੰਦੇ ਸੀ ਪਹਿਲਾਂ ਸੂਟ ਦੀ, ਸੂਟ ਦਾ ਪਹਿਲਾਂ ਦੱਸੋ ਸਾਰਿਆਂ ਨੂੰ।
ਪਹਿਲਾਂ ਤਾਂ ਸਾਰੇ ਜਾਣੇ ਕਹਿੰਦੇ ਸੂਟ, ਪ੍ਰੀਤੀ ਨੇ ਕਹਿੰਦੇ ਸੂਟ, ਆਹ ਦੇਖੋ ਸੂਟ ਪਵਾਤਾ ਅੱਜ।
ਸੂਟ ਪਾ ਲਿਆ ਮੈਂ।
ਸੂਟ ਦੀ ਫਰਮਾਇਸ਼।
ਸੋਹਣੀ ਲੱਗਦੀ ਸੂਟ, ਸੋਹਣੀ ਲੱਗਦੀ।
ਹਾਂ, ਕੀ ਹੋਇਆ? ਚਾਚੂ ਨੂੰ ਕਹਦੇ, ਚਾਚੂ ਨੂੰ, ਚਾਚੂ ਨੂੰ ਕਹਦੇ। ਹਾਂ ਜਾ ਕਰਿਆ।
ਹਾਂਜੀ।
ਤੇ ਸੂਟ ਦੀ ਫਰਮਾਇਸ਼ ਸੀ, ਕੁਐਸਚਨ ਬਹੁਤ ਜ਼ਿਆਦਾ, ਸੂਟ ਸੂਟ ਪਵਾਤਾ।
ਬੈਕ ਸਾਈਡ ਤੇ ਵਿਊ ਦੇਖੋ।
ਵਿਊ ਚੈੱਕ ਕਰੋ ਉੱਪਰ। ਇਹ ਤਾਂ ਮੈਂ ਆਪੇ ਕਰਾਇਆ ਕਹਿ ਕੇ ਮਾੜਾ ਜਿਹਾ ਥੋੜਾ ਜਿਹਾ ਟਾਈਮ ਲਈ, ਜਿੰਨਾ ਟਾਈਮ ਬਲੌਗ ਬਣਦਾ। ਤੇ ਸੂਟ ਪਵਾ ਦਿੱਤਾ ਜੀ ਅੱਜ। ਸਾਰੇ ਜਾਣੇ ਕਹਿੰਦੇ ਪ੍ਰੀਤ ਸੂਟ ਨਹੀਂ ਪਾਉਂਦੀ, ਸੂਟ ਨਹੀਂ ਪਾਉਂਦੀ, ਪਾ ਤੇ ਸੂਟ। ਠੀਕ ਆ,
ਆ ਮੇਰੀਆਂ ਆਲਰੇਡੀ ਸਾਰੀਆਂ ਸੂਟਾਂ 'ਚ ਹੀ ਵੀਡੀਓ, ਸੂਟ ਕਾਹਤੋਂ ਨਹੀਂ ਪਾਉਂਦੀ?
ਸੂਟ ਮੈਂ ਕਿਹਾ ਚੱਲ ਜੇ ਚਲੋ ਨਹੀਂ ਕਈਆਂ ਨੇ ਨਹੀਂ ਵੀ ਵੇਖੀਆਂ ਹੁੰਦੀਆਂ, ਤੇ ਉਹ ਫੇ ਇਸ ਕਰਕੇ ਆਪਾਂ ਸੂਟ ਅੱਜ ਕੀ ਕਹਿੰਦੇ ਹੁੰਦੇ ਵੇਅਰ ਕਰਤਾ, ਕਰਵਾਤਾ।
ਵੇਅਰ ਕਰ।
ਓਕੇ ਜੀ, ਬਾਕੀ ਹੈ ਘੁੰਮ
ਘੁੰਮ ਕੇ ਦਿਖਾ ਤਾ ਮਾੜਾ ਜਿਹਾ, ਘੁੰਮ ਕੇ ਦਿਖਾ।
ਉਹ ਮੈਂ ਵੀਡੀਓ ਪਾ ਦੇਣੀ ਇੰਸਟਾਗ੍ਰਾਮ ਤੇ।
ਲੈ ਮੰਮੀ ਦੇਖ, ਇਹਨੂੰ ਕਹ ਘੁੰਮ ਕੇ ਦਿਖਾ, ਬਲੌਗ 'ਚ ਘੁੰਮ ਕੇ ਦਿਖਾ।
ਬਲੌਕ 'ਚ ਵੀ, ਬਲੌਕ 'ਚ ਵੀ ਪਾ ਵਿਹੜੇ 'ਚ ਪੈਰ ਕਰ।
ਆਹ ਦੇਖੋ ਸੂਟ।
ਸੂਟ ਤਾਂ ਸੋਹਣੀ ਲੱਗਦੀ ਹੈ, ਵੇਖੀ ਲੈ ਬਸ।
ਹੈਂ।
ਸੋਹਣਾ ਲੱਗਦਾ ਨਾ?
ਹਾਂ,
ਮੰਮੀ, ਕੀ ਕਹਿਣਾ ਚਾਹੁੰਦੇ ਤੁਸੀਂ ਇਹਨਾਂ ਦੇ ਸੂਟ ਬਾਰੇ?
ਸੂਟ ਬਾਰੇ ਕੀ ਕਹਿਣਾ, ਬੜਾ ਵਧੀਆ ਲੱਗਦਾ। ਪੰਜਾਬਣ ਪੰਜਾਬਣ ਪੰਜਾਬਣ।
ਕੀ ਲੱਗਦੀ ਆ? ਸਾਬਣ? ਅੱਛਾ, ਪੰਜਾਬਣ, ਠੀਕ ਹੈ ਜੀ।
ਹੂੰ ਦੱਸ।
ਕਿਆ ਕਾ ਤੋਂ
ਚੱਲ ਫੇਰ ਕੀ ਹੋ ਗਿਆ, ਚੰਗਾ ਨਹੀਂ ਲੱਗਦਾ ਯਾਰ।
ਇਹ ਹੋਏ ਕਹਿੰਦੇ ਚੰਗ
ਮਾਵਾਂ
ਕਿਉਂ ਮੰਮੀ, ਫਿਰ ਕੀ ਹੋ ਗਿਆ? ਕੁੜੀ ਸੀ।
ਮਾਵਾਂ ਧੀਆਂ ਵਰਗੇ ਹੀ ਉਹ, ਕੋਈ ਕੁੜੀ ਨਹੀਂ ਸੀਗੀ।
ਸਿਆਣੇ ਸੀ।
ਦਿਨ ਦੇ ਵੀਹ ਫੋਨ ਆਉਂਦੇ ਹੁਣ ਤਾਂ ਕੀ ਹੋ ਗਿਆ, ਚੱਲ ਛੱਡ, ਲੀਵ it. ਬਾਕੀ love you all, thank you. ਹੁਣ ਮੈਂ ਗੱਲ ਖਤਮ ਕਰਕੇ ਮੈਂ ਤੁਹਾਨੂੰ ਕਰਦਾ, ਇੱਕ ਹਾਸਾ ਜਿਹਾ ਪੈ ਗਿਆ।
ਕੀ ਹਾਸਾ ਪੈ ਗਿਆ ਹੈ? ਕੀ ਹਾਸਾ ਪੈ ਗਿਆ?
ਨਹੀਂ, ਸੌਰੀ ਸੌਰੀ,
ਕੀ ਹਾਸਾ ਪੈ ਗਿਆ ਹੈ? ਤੁਸੀਂ ਅੱਗੋਂ ਜੇ- ਇਹ ਮੁੰਡੇ ਸੱਚੀ ਕਿੱਦਾਂ ਦੇ ਆ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਕੀ ਹੋਇਆ ਮੁੰਡਿਆਂ ਨੂੰ?
ਨਹੀਂ, ਜੇ ਮੁੰਡਿਆਂ ਨੂੰ ਕੋਈ ਇੰਨੀ ਗੱਲ ਕੋਈ ਕਹਿ ਜਵੇ, ਉਹ ਕਹਿਣਾ ਕੋਈ ਕਿਸੇ ਨੇ ਜਾਣ ਕੇ ਕਿਹਾ ਹੋਣਾ, ਤੇ ਜੇ ਇੰਨੀ ਗੱਲ ਕੁੜੀ ਨੂੰ ਕੋਈ ਕਹਿ ਜਵੇ ਨਾ, ਤੇ ਮੁੰਡੇ ਮਾਰਨ ਤੱਕ ਜਾਂਦੇ ਆ।
ਇਹ ਕਹਿ ਕਿੱਦਾਂ ਦੇ
ਹੈ
ਚਲੋ ਕਰਦੇ ਹਾਂ ਗੱਲ ਵਾਪਸ। ਕੰਨ ਕੁਦਰੇ ਤੇ ਪਾਣੀ ਪਾ ਗਿਆ,
ਮਾਂਜਾ ਲੈ ਇਹਨੂੰ ਕਹਿਣਾ ਮਾਂਜੇ ਨਾਲ ਕੱਢੀ।
ਕੰਨ ਕੁਦਰੇ ਤੇ ਪਾਣੀ ਪਾਤਾ।
ਮਾਂਜਾ ਲੈ
ਲਾਲਾ, ਤੂੰ ਕੀ ਪਾਇਆ ਓਏ?
ਉਹ ਦੇਖੀ ਕੱਢਣ ਲੱਗਾ, ਕੱਢਣ ਲੱਗਾ, ਕੱਢਣ ਲੱਗਾ, ਦੇਖੀ ਬਾਹਰ। ਰੁਕ ਜਾ, ਰੁਕ ਜਾ, ਰੁਕ ਜਾ, ਦੇਖੀ ਕਰਦਾ, ਦੇਖੀ ਕੱਢਣ ਲੱਗਾ। ਰਹਿਣ ਦੇ, ਰਹਿਣ ਦੇ, ਕਰ ਲੈਂਦੇ ਮੰਮੀ, ਕਰ ਲੈਂਦੇ। ਬਾਹਰ ਕੱਢਣ ਲੱਗਾ
ਪਤਾ ਮੈਂ ਕੋ ਕੱਢਿਆ ਹੀ ਇਹਦੇ ਨਾਲ, ਮੈਂ ਕੱਢਿਆ ਹੀ ਮਾਂਜੇ ਨਾਲ।
ਹੈ। ਅੱਛਾ,
ਉਹਨੇ ਵੇਖਿਆ ਹੀ ਨਹੀਂ ਕੱਢਦੀ ਤਾਂ ਕਰ।
ਇਹਨੇ ਬਾਹਰ ਕੱਢਣਾ, ਦੇਖੀ ਹੁਣ ਕੰਨ ਕੁਤਰੇ ਨੂੰ। ਲੱਗਾ ਲੱਗਾ ਲੱਗਾ।
ਨਨੂ, ਇਹ ਕਿੱਥੋਂ ਆ ਗਿਆ?
ਕੰਨ ਕਹਿੰਦਾ ਓਏ ਭੈਣ ਚੋ ਮੇਰੇ ਵੱਲ ਨੂੰ।
ਬਾਹਰ ਲੈ ਕੇ ਚੱਲ ਇਹਨੂੰ ਬਾਹਰ, ਬਾਹਰ ਲੈ ਬਾਹਰ ਕੇ।
ਬਾਹਰ ਲੈ ਜਾ, ਬਾਹਰ ਸਿੱਟ ਗਿਆ ਬਾਹਰ ਇਹਨੂੰ। ਇਹਨੂੰ ਕਹਾ ਓਏ ਕੀ ਕਰਦਾ ਇੱਥੇ? ਬੜੀ ਚੀਜ਼ ਆ ਓਏ।
ਇਹਦੀ ਕਿਤੇ ਨਿਗਾਹ ਪੈ ਗਿਆ।
ਗੱਡੀ ਮੈਨੂੰ ਬਾਹਰ ਗੇਟ ਤੇ
ਪਹਿਲਾਂ ਇਹਨੇ ਪਾਣੀ ਲੈ ਕੇ ਡੋਲਿਆ ਉੱਤੇ,
ਕਹਿੰਦਾ ਇਹਨੂੰ ਜਾਮ ਕਰਾ ਪਹਿਲਾਂ ਦੌੜਦਾ।
ਜਾਮ ਬਾਹਰ ਲੈ ਕੇ ਜਾਂਦਾ।
ਲੈ ਆ ਲੈ ਆ।
ਲੈ ਜਾਓ ਲੈ ਜਾਓ ਲੈ ਜਾਓ ਨੰਨੂ ਬਾਹਰ। ਉਹ ਦੋ ਦੋ ਲਾ ਦੇ ਹੱਥ।
ਬਹੁਤ ਤੇਜ਼ ਆ ਓਏ, ਹਨਾ?
ਭੌਂਕਣਾ ਫੇਰ ਇਹਦਾ ਉਹ ਬੂਟ।
ਬਹੁਤ ਜ਼ਿਆਦਾ।
ਬਿੱਕੂ, ਬਿੱਕੂ, ਤੁਸੀਂ ਕਦੋਂ ਉੱਠਣਾ ਅੱਜ? ਇੰਨਾ ਟਾਈਮ ਹੋ ਗਿਆ ਤੁਹਾਨੂੰ ਸੁੱਤਿਆਂ ਨੂੰ। ਹੈ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੁੱਤਿਆਂ ਨੂੰ? ਉੱਠ ਜਾਓ। ਲਓ ਜੀ, ਸੂਟ ਦੀ ਡਿਮਾਂਡ ਸੀ, ਸੂਟ ਵੀ ਪਾ ਲਿਆ ਆਪਾਂ।
ਉਹ ਉੱਠ ਪਵੇ ਬਾਪੂ ਵੇ।
ਉੱਠ ਜਾਓ, ਉੱਠ ਜਾਓ,
ਬਣਾ ਲਓ ਜੇ ਬਣਾਉਣਾ ਤਾਂ ਕੁਛ।
ਉੱਠ ਜਾਓ। ਇੱਕ ਸਾਡਾ ਮੁੰਡਾ ਜਿਹੜਾ ਹੈ ਜਿੱਦੀ ਬਹੁਤ ਆ। ਸਾਡਾ ਮੁੰਡਾ ਜਿਹੜਾ ਜਿੱਦੀ ਬਹੁਤ ਜ਼ਿਆਦਾ ਆ। ਉੱਠੋ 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 ਉੱਠੋ। ਨਹੀਂ ਓਏ, ਇਹ ਇੰਨੀ ਨੀਂਦ ਪਿਆਰੀ, ਇੰਨੀ ਨੀਂਦ ਪਿਆਰੀ।
ਆਏ
ਉੱਠੋ।
ਡੋਲਾ ਕਿੱਦਾਂ ਵੱਧ ਗਿਆ ਏਦਾਂ?
ਕਹਿੰਦੇ ਡੋਲਾ ਵੱਧ ਗਿਆ ਮੇਰਾ। ਆ ਲੈ ਇਹ ਡੋਲਾ। ਉੱਠ ਜਲਦੀ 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 ਜਲਦੀ, ਕਮ ਔਨ ਕਮ ਔਨ।
ਸਤਿ ਸ੍ਰੀ ਅਕਾਲ ਦੋਸਤੋ।
ਮੈਂ ਤਾਂ ਨਹਾ ਵੀ ਲਿਆ, ਤਿਆਰ ਵੀ ਹੋ ਗਈ ਮੈਂ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡੇ ਹੱਥ ਪੈਰੀ ਹੱਥ ਲਾਉਣਾ ਸਾਰੇ। ਗੁੱਡ ਮਾਰਨਿੰਗ। ਤੁਹਾਡੇ ਪੈਰੀ ਹੱਥ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ।
ਸੁੱਤਾ ਉੱਠਿਆ ਮੈਂ, ਇਗਨੋਰ ਕਰ ਦੇ ਮਾੜੇ ਮੂੰਹ ਨੂੰ। ਆਏ
ਇਹਨਾਂ ਦਾ ਇਗਨੋਰ ਦੇਖ ਲਓ, ਇਗਨੋਰ।
ਆਏ, ਪੈਰ ਤੇ ਕੀ ਲੱਗ ਗਿਆ ਆ? ਪੂਪੜਾ।
ਪੂਪੜਾ ਬੈਲੂਨ ਜੀ ਮਨਵੀਰ ਨੇ ਆ ਕਾਦੇ ਇਹ ਕਿਹਦੇ ਲਈ ਆ?
ਮੂੰਹ ਧੋਣ ਨੂੰ ਲਿਆਂਦਾ ਸਾਬਣ, ਕਹਿੰਦਾ ਹੀ ਹੋਣਾ ਕਿੱਥੇ ਸਾਬਣ ਮੇਰਾ ਮੂੰਹ ਧੋਣ ਵਾਲਾ।
ਆਹ ਬਾਹਰ ਰੱਖਿਆ ਆ।
ਨਹਾਉਣ ਨੂੰ ਹੋਰ ਲਿਆਂਦਾ, ਮੂੰਹ ਧੋਣ ਨੂੰ ਹੋਰ ਲਿਆਂਦਾ, ਮੋਇਸਚਰਾਈਜ਼ਰ ਵੀ ਲਿਆਂਦੀ ਹੈ।
ਮੋਇਸਚਰਾਈਜ਼ਰ ਕਹਿੰਦਾ ਦੀ ਮੋਇਸਚਰਾਈਜ਼ਰ ਨਹੀਂ ਮਾਣ ਆ ਦੇ ਪਿਆ।
ਸ਼ੀਸ਼ਾ ਟੁੱਟ ਜਾਣਾ, ਸ਼ੀਸ਼ਾ ਟੁੱਟ ਜਾਣਾ, ਕੱਚ ਟੁੱਟ।
ਇਹਨਾਂ ਦਾ ਹਾਲ ਦੇਖ ਲਓ।
ਆ ਕੀ?
ਇਹ ਕੀ?
ਸਿਰ ਦੁਖਦਾ ਹੈ? ਆਪਣੀ ਵੀ ਦਵਾਈ ਲੈ ਆਉਣਾ।
ਉੱਠ ਜਾ ਹੁਣ।
ਬਣਾ ਲਾ ਕੋਈ ਬਲੌਗ।
ਡਰਾਮੇ।
ਆਹ ਦੇ ਮਹਿੰਦੀ ਤੇਰੇ ਵਾਲੀ ਸਾਰੀ। ਆਹ ਦੇ, ਆਹ ਦੇ ਇੱਧਰ। ਆਪਣੀ ਵਿੰਗੀ ਟੇਢੀ ਜਿਹੀ ਨੂੰ। ਬਸ।
ਇਹ ਹੋਏ ਅੱਜ ਮੇਰੇ ਨਾਲ ਗੁੱਸੇ, ਸਾਡੀ ਲੜਾਈ ਚੱਲਦੀ ਰਹਿੰਦੀ।
ਇਹ ਤੁਹਾਡਾ ਕੰਮ ਹੀ ਹੈ ਮਾੜੀ ਮਾੜੀ ਗੱਲ ਤੋਂ ਲੜਨਾ।
ਉੱਠ ਜਾ ਹੁਣ। ਕੀ ਕਰੀ ਜਾਂਦੇ ਆ ਦੱਸ ਤੁਸੀਂ?
ਅਰੇ ਉੱਠ ਡੋਲੇ ਬਾਜ,
ਹਾਂ,
ਉੱਠ, ਨਹਾ ਲਾ ਤੇ ਸਹੀ ਹੋ ਜਾਊਗਾ।
ਨੋ ਨੂੰ ਨਾ ਕੰਮ ਨਹੀਂ ਕੀਤਾ ਕੋਈ ਜ਼ਿੰਦਗੀ 'ਚ।
ਨਹਾ ਲਾ,
ਕੀ ਨਹੀਂ ਕੀਤਾ?
ਮੈਂ ਨਲਾਵਾਂ ਤੈਨੂੰ?
ਨਹੀਂ।
ਨਹਾ ਲਾ ਫਿਰ, ਨਹਾ ਲਾ।
ਨਹਾਉਣਾ ਨਹੀਂ? ਹਮ ਨਹਾਉਣਾ ਨਹੀਂ ਇਹਨਾਂ ਨੇ।
ਨੇਸਤੀ ਲੱਥ ਜਾਣੀ ਸੱਚੀ ਨਹਾਤੀ।
ਲੈ ਲੱਗੀ ਲਵਾ ਕੇ ਦੇ ਮੰਮੀ।
ਗਿੱਜਰ ਲਵਾ ਕੇ ਦਓ ਇਹਨਾਂ ਨੂੰ ਪਹਿਲਾਂ ਤਾਂ। ਸਾਰਾ ਭਾਈ ਦੇ ਲੋ। ਹੋਰ ਸਾਰਾ ਦਾ ਫੋਨ ਦਾ ਕੰਮ ਆ। ਐ ਤਿੰਨ ਵੱਜ ਗਏ ਆ, ਰੋਟੀ ਮੈਂ ਹਜੇ ਤੱਕ ਨਹੀਂ ਖਾਧੀ। ਮੇਰਾ ਡੇਲੀ ਦਾ ਕੰਮ ਇਹੀ ਹੋ ਗਿਆ ਹੁਣ। ਡੇਲੀ ਮੈਂ ਬਹੁਤ ਲੇਟ ਰੋਟੀ ਖਾਂਦੀ ਆ ਹੁਣ। ਰੋਟੀ ਮੇਰੀ ਲੇਟ ਹੋ ਗਈ ਆ ਜੀ, ਲੇਟ ਹੋ ਗਈ ਆ। ਤੇ ਹੁਣ ਆਪਾਂ ਖਾਵਾਂਗੇ ਰੋਟੀ। ਇਹਨਾਂ ਨੇ ਬਾਕੀ ਸਾਰਿਆਂ ਨੇ ਪਰੌਂਠੇ ਖਾਧੇ ਆ ਮੂਲੀ ਵਾਲੇ, ਤੇ ਮੈਂ ਖਾਊਂਗੀ ਰੋਟੀ ਸਿੰਪਲ ਸੋਬਰ। ਤੇ ਫਿਰ ਬਾਅਦ ਚੋਂ ਪੀਣੀ ਆ ਚਾਹ। ਚਾਹ ਮਨਵੀਰ ਜਿਹੜਾ ਸਾਡਾ ਆ, ਉਹ ਅੰਦਰ ਕਾਰਟੂਨ ਦੇਖਣ ਦਿਆ। ਉਹਨੇ ਕਾਰਟੂਨ ਦੇਖ ਕੇ ਜਦੋਂ ਉਹਨੇ ਕਾਰਟੂਨ ਉਹਨੇ ਕਹਿ ਦਿੱਤਾ ਕਿ ਮੈਂ ਬਸ ਕੰਮ ਖਤਮ, ਫਿਰ ਉਹਨੇ ਬਾਹਰ ਆਪਣੇ ਆਪ ਹੀ ਆ ਜਾਣਾ। ਆਪਾਂ ਪੀਏ ਹੁਣ। ਮੇਰਾ ਫੋਨ ਵੱਜਣ ਦਿਆ। ਮਨਵੀਰ ਨੇ ਮੈਨੂੰ ਇੱਕ ਵਾਰੀ ਨਹੀਂ ਦੱਸਿਆ ਕਿ ਮੈਨੂੰ ਫੋਨ ਆਉਂਦਾ ਪਿਆ। ਫੋਨ ਨਾ ਜਦੋਂ ਆਊਗਾ ਨਾ, ਫੋਨ ਆਪਣੇ ਆਪ ਹੀ ਨਾ ਉੱਪਰ ਨੂੰ ਕਰ ਦੂਗਾ। ਖਾਵਾਂਗੇ ਲੋਤੀ ਰੋਟੀ। ਰੋਟੀ ਖਾ ਕੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ ਦੋਸਤੋ, ਉੱਪਰੋਂ ਆ ਕੇ ਮੈਂ ਸੌਂ ਗਿਆ ਸੀ ਤੇ ਪ੍ਰੀਤੀ ਨੇ ਮੈਨੂੰ ਉਠਾਲ ਦਿੱਤਾ ਆ। ਤੇ ਤੇ ਹੁਣ ਆਪਾਂ ਖੇਲਣਾ ਮਾੜਾ ਜਿਹਾ ਫੁੱਟਬਾਲ। ਡੇਲੀ ਮੈਂ ਆਪਣੀ ਰੂਟੀਨ ਚੇਂਜ ਕਰ ਲਈ ਆ, ਪ੍ਰੋਪਰ ਆਪਣੀ ਫੁੱਟਬਾਲ ਖੇਲਦਾ।
ਫੁੱਟਬਾਲ। ਮੈਂ ਵੀ ਹੋ ਗਈ ਸਟਾਰਟ ਆ ਦੇ
ਇਹ ਵੀ ਲੱਗੀ ਖੇਲਣ, ਬੂਟ ਪਾ ਲਏ ਆ, ਅਸੀਂ ਲੱਗੇ ਮਾੜਾ ਜਿਹਾ ਫੁੱਟਬਾਲ ਖੇਲਣ। ਥੋੜ੍ਹਾ ਜਿਹਾ ਫੁੱਟਬਾਲ ਖੇਲ ਕੇ ਫੇਰ ਕਰਦੇ ਆ।
ਥੋੜਾ ਜਿਹਾ ਹੀ।
ਹਾਂਜੀ, ਉਹ ਵੀ ਮੈਨੂੰ ਵੀ ਰੈਡੀ ਫੁੱਟਬਾਲ ਖੇਲਣ ਨੂੰ। ਕਰਦੇ ਆ ਸਾਡੇ ਨਾਲ ਗੱਲਬਾਤ। ਫੁੱਟਬਾਲ ਪਿੱਛੇ ਡਿੱਗਾ, ਚੱਕ ਲਿਆਈਏ ਆਪਾਂ। ਹਾਂਜੀ, ਲਓ ਜੀ, ਸਾਨੂੰ ਕੰਮ ਪੈ ਗਿਆ ਸੀ, ਆਪਾਂ ਆ ਗਏ ਭੋਪਰ ਤੇ ਭੋਪਰ ਬਹੁਤ ਜ਼ਿਆਦਾ ਰਸ਼ ਆ ਤੇ ਇੱਥੇ ਆਪਾਂ ਕਰਦੇ ਆ ਬਲੌਗ the and. ਤੇ ਸਮਾਂ ਜਿਹੜਾ ਆ ਬਹੁਤ ਜ਼ਿਆਦਾ ਹੋ ਗਿਆ ਆ, ਰਸ਼ ਚੈੱਕ ਕਰ ਸਕਦੇ ਹੋ। ਤੇ ਹੁਣ ਲੱਗਿਆ ਆਪਾਂ ਬਲੌਗ the and ਕਰਨ। Thank you all, bye bye. ਬਹੁਤ ਜ਼ਿਆਦਾ ਰਸ਼ ਆ, ਦੇਖ ਸਕਦੇ ਹੋ। ਓਏ ਹੋਏ ਹੋਏ ਹੋਏ, ਭੋਪਰ ਸ਼ਹਿਰ ਦੇਖੋ ਰਸ਼ ਕਿੰਨਾ।